ਹੁਣ ਪੰਜਵੀਂ ਅਤੇ ਅੱਠਵੀਂ ਜਮਾਤ ਦੇ ਬੱਚੇ ਵੀ ਫੇਲ ਹੋਣਗੇ। ਇਸ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਬੱਚਾ ਪਾਸ ਨਹੀਂ ਹੋਇਆ ਤਾਂ ਅਗਲੀ ਕਲਾਸ ਦੇ ਵਿੱਚ ਨਹੀਂ ਜਾ ਸਕੇਗਾ। ਫੇਲ ਹੋਣ ਤੇ ਅਗਲੀ ਕਲਾਸ ਦੇ ਵਿੱਚ ਦਾਖਲਾ ਨਹੀਂ ਮਿਲੇਗਾ। ਕੇਂਦਰ ਸਰਕਾਰ ਨੇ No-Detention Policy ਨੂੰ ਖਤਮ ਕਰ ਦਿੱਤਾ ਹੈ। ਪਹਿਲਾਂ ਪੰਜਵੀਂ ਤੇ ਅੱਠਵੀਂ ਦੇ ਵਿੱਚ ਕਿਸੇ ਵੀ ਬੱਚੇ ਨੂੰ ਫੇਲ ਨਹੀਂ ਕੀਤਾ ਜਾਂਦਾ ਸੀ। ਹੁਣ ਅਗਲੀ ਜਮਾਤ ਦੇ ਵਿੱਚ ਦਾਖਲੇ ਦੇ ਲਈ ਪਾਸ ਹੋਣਾ ਜ਼ਰੂਰੀ ਹੋਵੇਗਾ। ਹੋਰ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣਾ ਤੁਹਾਨੂੰ, ਬਹੁਤ ਸਾਰੇ ਲੋਕ ਬਾਖੂਬੀ ਸਮਝਦੇ ਹੋਣਗੇ, ਖਾਸ ਤੌਰ ਤੇ ਜਿਹੜੇ ਅਧਿਆਪਕ ਸਾਡੇ ਨਾਲ ਇਸ ਸਮੇਂ ਜੁੜ ਰਹੇ ਨੇ ਉਹਨਾਂ ਦੇ ਲਈ ਬਹੁਤ ਇੰਪੋਰਟੈਂਟ ਖਬਰ ਹੈ ਕਿ ਪੰਜਵੀਂ ਕਲਾਸ ਦੇ ਵਿੱਚ ਹੁਣ ਤੱਕ ਕੀ ਹੋ ਰਿਹਾ ਹੈ। ਇੱਕ ਇੱਕ ਦੌਰ ਸੀ ਪੁਰਾਣਾ, ਕੁਝ ਦਹਾਕੇ ਪਹਿਲਾਂ, ਉਸ ਸਮੇਂ ਕੁਝ ਵੱਖਰਾ ਸਿਸਟਮ ਸੀ, ਪਰ ਮੌਜੂਦਾ ਸਮੇਂ ਦੇ ਵਿੱਚ ਸਿਸਟਮ ਇਹ ਹੈ ਕਿ ਪੰਜਵੀਂ ਦੇ ਵਿੱਚ ਫਰਜ਼ ਕਰ ਲਓ ਕਿ ਕੋਈ ਬੱਚਾ ਪੂਰੇ ਨੰਬਰ ਨਹੀਂ ਲੈ ਕੇ ਆ ਪਾਇਆ ਤਾਂ ਫਿਰ ਉਸ ਨੂੰ ਫੇਲ ਨਹੀਂ ਕੀਤਾ ਜਾਂਦਾ, ਅਗਲੀ ਕਲਾਸ ਦੇ ਵਿੱਚ ਪੁਸ਼ ਜ਼ਰੂਰ ਕਰ ਦਿੱਤਾ ਜਾਂਦਾ ਹੈ। ਪਰ ਹੁਣ No-Detention Policy ਦੇ ਤਹਿਤ ਇਹ ਕੀਤਾ ਜਾ ਰਿਹਾ ਸੀ, ਪਰ ਹੁਣ ਕੇਂਦਰ ਦੀ ਸਰਕਾਰ ਇਹ ਫੈਸਲਾ ਲੈ ਕੇ ਆਈ ਹੈ ਕਿ ਪੰਜਵੀਂ ਦੇ ਵਿੱਚ ਪਾਸ ਹੋਣਾ ਜ਼ਰੂਰੀ ਹੋਏਗਾ ਜੇਕਰ ਤੁਸੀਂ ਛੇਵੀਂ ਦੇ ਵਿੱਚ ਦਾਖਲਾ ਲੈਣਾ ਹੈ। ਯਾਨੀ ਕਿ ਪੰਜਵੀਂ ਦੇ ਵਿੱਚ ਜਿਵੇਂ ਪਹਿਲਾਂ ਹੁੰਦਾ ਸੀ ਨਾ ਕਿ ਪੰਜਵੀਂ ਬੋਰਡ ਦੀ, ਅੱਠਵੀਂ ਬੋਰਡ ਦੀ, ਦਸਵੀਂ ਬੋਰਡ ਦੀ, ਤਾਂ ਇਹ ਬੋਰਡ ਵਾਲਾ ਕਲਚਰ ਬੇਸ਼ੱਕ ਨਹੀਂ ਹੈ, ਪਰ ਪੰਜਵੀਂ ਤੇ ਅੱਠਵੀਂ ਦੇ ਵਿੱਚ ਜ਼ਰੂਰ ਹੁਣ ਜ਼ਿਕਰ ਹੋਏਗਾ ਕਿ ਪੰਜਵੀਂ ਤੇ ਜਿਹੜੇ ਅੱਠਵੀਂ ਦੇ ਬੱਚੇ ਨੇ ਉਹ ਪਾਸ ਜ਼ਰੂਰ ਹੋਣ, ਮਤਲਬ ਉਹਨਾਂ ਦੇ ਮਾਰਕਸ ਇੰਨੇ ਹੋਣੇ ਚਾਹੀਦੇ ਨੇ, ਜੋ ਪਾਸਿੰਗ ਮਾਰਕਸ ਹੁੰਦੇ ਨੇ ਉਹ ਜੇ ਹੋਣਗੇ ਤਾਂ ਹੀ ਛੇਵੀਂ ਦੇ ਵਿੱਚ ਜਾ ਸਕਣਗੇ। ਅੱਛਾ, ਇਸ ਰੂਲ ਦੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਫਰਜ਼ ਕਰ ਲਓ ਕਿ ਪੰਜਵੀਂ ਦੇ ਵਿੱਚ ਕੋਈ ਬੱਚਾ ਫੇਲ ਹੋ ਗਿਆ ਤਾਂ ਦੋ ਮਹੀਨੇ ਦੇ ਅੰਦਰ ਅੰਦਰ ਉਸਦੇ ਕੋਲ ਦੁਬਾਰਾ ਮੌਕਾ ਹੋਏਗਾ ਕਿ ਉਹ ਆਪਣੇ ਪੇਪਰ ਦੁਬਾਰਾ ਦੇ ਕੇ ਪਾਸ ਹੋ ਜਾਵੇ ਔਰ ਫਿਰ ਛੇਵੀਂ ਜਮਾਤ ਦੇ ਵਿੱਚ ਚਲਿਆ ਜਾਵੇ ਜਾਂ ਨੌਵੀਂ ਜਮਾਤ ਦੇ ਵਿੱਚ ਚਲਿਆ ਜਾਵੇ। ਤਾਂ ਜੇ ਛੇਵੀਂ ਤੇ ਨੌਵੀਂ ਦੇ ਵਿੱਚ ਦਾਖਲਾ ਲੈਣਾ, ਕਿਉਂਕਿ ਪੰਜਵੀਂ ਤੇ ਅੱਠਵੀਂ ਵਾਲਿਆਂ ਦੇ ਲਈ ਫੈਸਲਾ ਹੈ, ਤਾਂ ਫਿਰ ਪਾਸ ਹੋਣਾ ਜ਼ਰੂਰੀ ਹੈ। ਅੱਛਾ, ਜਿਹੜਾ ਦੋ ਮਹੀਨੇ ਦੇ ਅੰਦਰ ਅੰਦਰ ਪੇਪਰ ਦੇਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਜਾਂ ਪਾਸ ਹੋਣ 'ਚ ਕਾਮਯਾਬ ਬੱਚਾ ਨਹੀਂ ਹੋਇਆ, ਤਾਂ ਫਿਰ ਉਹਨੂੰ ਛੇਵੀਂ 'ਚ ਬੈਠਣ ਦਾ ਹੱਕ ਨਹੀਂ ਹੋਏਗਾ, ਉਸ ਨੂੰ ਪੰਜਵੀਂ 'ਚ ਦੁਬਾਰਾ ਬੈਠਣਾ ਹੋਏਗਾ ਜਾਂ ਪੰਜਵੀਂ ਕਲਾਸ ਅਗਲੇ ਸਾਲ ਦੁਬਾਰਾ ਪੇਪਰ ਦੇ ਕੇ ਕਲੀਅਰ ਕਰਨੀ ਹੋਵੇਗੀ। ਬੱਚਿਆਂ ਦੇ ਲਈ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਲਗਾਤਾਰ ਇਸ ਦਾ ਜ਼ਿਕਰ ਹੁੰਦਾ। ਜਦੋਂ ਤੁਸੀਂ ਕਿਸੇ ਅਧਿਆਪਕਾਂ ਦੇ ਨਾਲ ਗੱਲ ਕਰਦੇ ਹੋ ਪਿਛਲੇ ਕੁਝ ਸਮੇਂ ਦੇ ਵਿੱਚ, ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਬੱਚਿਆਂ ਦੇ ਉੱਤੋਂ ਡਰ ਖਤਮ ਹੋ ਗਿਆ ਕਿ ਫੇਲ ਤਾਂ ਸਾਨੂੰ ਕਰਨਾ ਨਹੀਂ, ਤਾਂ ਪੜ੍ਹਾਈ ਵੀ ਘੱਟ ਹੋ ਗਈ। ਇੱਥੋਂ ਤੱਕ ਇਲਜ਼ਾਮ ਜਾਂ ਕਹੀਏ ਕਿ ਜਾਣਕਾਰੀਆਂ ਸਾਹਮਣੇ ਆਉਂਦੀਆਂ ਨੇ ਕਿ ਬੱਚੇ ਡਾਇਰੈਕਟ ਹਿੰਦੀ ਪੰਜਾਬੀ ਪੜ੍ਹ ਵੀ ਨਹੀਂ ਪਾਉਂਦੇ, ਇਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ। ਕਿਉਂਕਿ ਜਿਹੜਾ ਡਰ ਇੱਕ ਪਹਿਲਾਂ ਹੁੰਦਾ ਸੀ ਕਿ ਬੱਚੇ ਨੂੰ ਕਿ ਜੇ ਮੈਂ ਨਾ ਪੜ੍ਹਿਆ ਤਾਂ ਫੇਲ ਹੋ ਜਾਊਂਗਾ, ਜੇ ਫੇਲ ਹੋ ਗਿਆ ਤਾਂ ਫੇਰ ਉਸੇ ਕਲਾਸ ਦੇ ਵਿੱਚ ਬੈਠਣਾ ਹੋਏਗਾ, ਮੇਰੇ ਜਿਹੜੇ ਸਾਥੀ ਨੇ, ਦੋਸਤ ਨੇ, ਉਹ ਅਗਲੀ ਕਲਾਸ ਦੇ ਵਿੱਚ ਚਲੇ ਜਾਣਗੇ, ਤਾਂ ਉਹ ਇੱਕ ਡਰ ਸੀ, ਉਹ ਖਤਮ ਹੋ ਗਿਆ। ਇੱਕ ਜਿਹੜਾ ਕੰਪੀਟੀਸ਼ਨ ਹੁੰਦਾ ਸੀ ਉਹ ਵੀ ਖਤਮ ਹੋ ਗਿਆ। ਤੇ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਬਣੀ ਹੋਈ ਹੈ ਕਿ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਸਿੱਖਿਆ ਦੇ ਉੱਤੇ ਇਹ ਇਹ ਬਹੁਤ ਵੱਡਾ ਫੈਸਲਾ ਜਿਹੜਾ ਕੇਂਦਰ ਦੀ ਸਰਕਾਰ ਦੇ ਵੱਲ।
ਲਿਆ ਗਿਆ ਹੈ। ਕਾਬਲੇ ਗੌਰ ਇਹ ਵੀ ਹੈ ਕਿ ਕੇਂਦਰ ਦੀ ਸਰਕਾਰ ਨੇ ਹੁਣ ਫੈਸਲਾ ਲਿਆ ਜੋ ਕਿ ਪੂਰੇ ਦੇਸ਼ ਦੇ ਵਿੱਚ ਇੰਪਲੀਮੈਂਟ ਹੋਏਗਾ, ਪਰ ਇਸ ਤੋਂ ਪਹਿਲਾਂ ਜਿਹੜੀ No-Detention Policy ਹੈ, ਇਸ ਨੂੰ ਕਈ ਸੂਬਿਆਂ ਨੇ ਆਲਰੇਡੀ ਖਤਮ ਕਰ ਦਿੱਤਾ ਸੀ। ਕਰੀਬ ਸੋਲਾਂ ਸਟੇਟ ਨੇ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਨੇ No-Detention Policy ਨੂੰ ਖਤਮ ਕੀਤਾ, ਯਾਨੀ ਕਿ ਉੱਥੇ ਪਹਿਲਾਂ ਵੀ ਬੱਚਿਆਂ ਨੂੰ ਅਗਲੀ ਕਲਾਸ ਦੇ ਵਿੱਚ ਜਾਣ ਦੇ ਲਈ ਪਾਸ ਹੋਣ ਦੀ ਜ਼ਰੂਰਤ ਹੁੰਦੀ ਸੀ। ਹੁਣ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਪੰਜਵੀਂ ਕਲਾਸ ਦੇ ਵਿੱਚ ਚਲੋ ਪਾਸ ਹੋ ਗਿਆ ਤੇ ਫਿਰ ਛੇਵੀਂ ਤੇ ਸੱਤਵੀਂ ਦੇ ਵਿੱਚ ਪੜ੍ਹਨ ਦੀ ਲੋੜ ਨਹੀਂ। ਸਕੂਲ ਇਹ ਵੀ ਗੱਲ ਦਾ ਧਿਆਨ ਰੱਖਦੇ ਨੇ ਕਿ ਉਹਨਾਂ ਦਾ ਰਿਜ਼ਲਟ ਖਰਾਬ ਨਾ ਹੋਵੇ। ਤਾਂ ਫਿਰ ਜੇ ਸੱਤਵੀਂ ਦੇ ਵਿੱਚ ਕੋਈ ਬੱਚਾ ਕਿ ਬੱਚਾ ਜੇ ਸੱਤਵੀਂ ਦੇ ਵਿੱਚ ਨਹੀਂ ਉਸ ਤਰੀਕੇ ਨਾਲ ਪਰਫਾਰਮ ਕਰ ਰਿਹਾ, ਤਾਂ ਟੀਚਰ ਤੇ ਜਿਹੜੇ ਸਕੂਲ ਨੇ ਉਹ ਵੀ ਜ਼ੋਰ ਲਗਾਉਣਗੇ। ਮੈਂ ਜ਼ਿਕਰ ਕਰ ਰਿਹਾ ਸੀ ਕਿ ਬੱਚਿਆਂ ਦੇ ਉੱਤੋਂ ਡਰ ਖਤਮ ਹੋ ਗਿਆ। ਡਰ ਬਹੁਤ ਸਾਰੀਆਂ ਥਾਵਾਂ ਤੋਂ ਜਾਣਕਾਰੀ ਆਉਂਦੀ ਹੈ ਕਿ ਟੀਚਰਾਂ ਤੋਂ ਵੀ ਖਤਮ ਹੋ ਗਿਆ ਕਿ ਜਿਹੜੇ ਬੱਚਿਆਂ ਨੇ ਫੇਲ ਹੋਣਾ, ਤਾਂ ਉਸ ਤਰੀਕੇ ਦੀ ਪੜ੍ਹਾਈ ਕਿਹਾ ਜਾਂਦਾ ਹੈ ਕਿ ਜਿਵੇਂ ਪਹਿਲਾਂ ਕਰਵਾਈ ਜਾਂਦੀ ਸੀ ਕਿ ਬੱਚੇ ਫੇਲ ਨਾ ਹੋਣ, ਕਿਸੇ ਟੀਚਰ ਦਾ, ਕਿਸੇ ਕਲਾਸ ਇੰਚਾਰਜ ਦਾ ਜਾਂ ਫਿਰ ਕਿਸੇ ਸਕੂਲ ਦਾ ਜਿਹੜਾ ਰਿਜ਼ਲਟ ਆ ਉਹ ਖਰਾਬ ਨਾ ਹੋਵੇ, ਤਾਂ ਇਸ ਕਰਕੇ ਬੜੀ ਮਿਹਨਤ ਕਰਵਾਈ ਜਾਂਦੀ ਸੀ। ਖੈਰ, ਅੱਜ ਦੀ ਡੇਟ ਦੇ ਵਿੱਚ ਵੀ ਬਹੁਤ ਸਾਰੇ ਟੀਚਰ ਹੈਗੇ ਨੇ ਜਿਹੜੇ ਖੂਬ ਮਿਹਨਤ ਕਰਵਾਉਂਦੇ ਨੇ, ਪਰ ਜਿਹੜੀ ਇਸ ਇਸ ਪਾਲਿਸੀ ਦੇ ਖਤਮ ਹੋਣ ਦੇ ਨਾਲ ਇਹ ਜ਼ਰੂਰ ਕਿਆਸ ਲਗਾਏ ਜਾ ਸਕਦੇ ਨੇ ਕਿ ਸ਼ਾਇਦ ਉਹ ਦੌਰ ਵਾਪਸ ਆਵੇ। ਸਾਡੇ ਨਾਲ ਇਸ ਸਮੇਂ pyare lal garg ਜੀ ਜੁੜ ਰਹੇ ਨੇ। ਡਾਕਟਰ pyare lal garg ਜੀ ਐਜੂਕੇਸ਼ਨਲਿਸਟ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਇਸ ਸੈਂਟਰ ਦੀ ਪਾਲਿਸੀ No-Detention Policy ਨੂੰ ਖਤਮ ਕਰਨ ਦਾ ਡਿਸੀਜਨ ਤੁਸੀਂ ਕਿਵੇਂ ਦੇਖ ਰਹੇ ਹੋ, ਇਸ ਇਸ ਫੈਸਲੇ ਨੂੰ?
ਸ਼ੁਕਰੀਆ ਜੀ ਗੌਰਵ ਜੀ।
ਜੀ
ਅਸਲ 'ਚ ਠੀਕ ਹੈ ਫੈਸਲਾ, ਤਾਂ ਕੋਈ ਐਸੀ ਗੱਲ ਨਹੀਂ ਹੈ। ਜਦ ਕਰਿਆ ਗਿਆ ਸੀ, ਉਹ ਇਹ ਸੋਚ ਕੇ ਕਰਿਆ ਗਿਆ ਸੀ ਕਿ ਬੱਚੇ ਦੇ ਮਨ ਤੇ ਬੁਰਾ ਅਸਰ ਪੈਂਦਾ ਹੈ ਜੋ ਉਸ ਨੂੰ ਅਸੀਂ ਡਿਟੇਨ ਕਰਦੇ ਹਾਂ ਤੇ ਉਸ ਨੂੰ ਪ੍ਰਮੋਟ ਕਰ ਦਿਓ ਪਰ ਪੜ੍ਹਾਓ।
ਜੀ
ਕੰਪਰੀਹੈਂਸਿਵ, ਕੰਟੀਨਿਊਸ ਕੰਪਰੀਹੈਂਸਿਵ ਇਵੈਲੂਏਸ਼ਨ ਦਾ ਉਹਦੇ 'ਚ ਸੰਕਲਪ ਸੀ। ਉਹ ਸਾਡੇ ਬਹੁਤੇ ਟੀਚਰ ਨਾ ਤਾਂ ਕਰਨ ਨੂੰ ਤਿਆਰ ਸੀਗੇ ਤੇ ਨਾ ਹੀ ਉਹਨਾਂ ਨੂੰ ਉਸ ਤਰੀਕੇ ਨਾਲ ਟ੍ਰੇਨ ਹੋ ਸਕੇ ਉਹ। ਸੋ ਫਿਰ ਰੌਲਾ ਇਹ ਪੈਂਦਾ ਰਿਹਾ ਕਿ ਜੀ ਜੇ ਬੱਚੇ ਅੱਗੇ ਜਾ ਕੇ ਨਹੀਂ ਠੀਕ ਹੁੰਦੇ, ਅਸੀਂ ਤਾਂ ਸਿਰਫ ਤੁਸੀਂ ਡਿਟੇਨ ਨਹੀਂ ਕਰਦੇ। ਪੰਜਾਬ ਨੇ ਤਾਂ ਕੁਝ ਪਹਿਲਾਂ ਵੀ ਇਹਦੇ 'ਚ ਅਲਾਉ ਕਰ ਦਿੱਤਾ ਸੀ, ਕੇਂਦਰ ਨੇ ਵੀ ਕਰ ਦਿੱਤਾ ਸੀ ਪਹਿਲਾਂ ਹੀ ਕਿ ਜਿਹਨੇ ਇਮਤਿਹਾਨ ਦੇਣਾ, ਪਹਿਲਾਂ ਤਾਂ ਇਮਤਿਹਾਨ ਦੀ ਵੀ ਜ਼ਰੂਰਤ ਨਹੀਂ ਸੀ, ਡਿਟੇਨ ਨੋ ਡਿਟੈਂਸ਼ਨ ਵੈਸੇ ਕਰੀ ਜਾਂਦੀ ਸੀ ਤੇ ਜਿਹਨੇ ਕਰਨਾ ਤਾਂ ਕਰ ਲਵੇ।
ਜੀ।
ਹੁਣ ਉਹ ਜਿਹੜਾ ਹੈਗਾ ਸਟੇਟਾਂ ਦੇ ਲੈਵਲ ਤੇ ਕਰਨ ਦਾ, ਇਹ ਹਾਲਾਂਕਿ ਸੈਂਟਰਲ ਐਕਟ ਸੀਗਾ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ ਜਿਹੜਾ, ਉਹਦੇ ਵਿੱਚ ਇਹ ਕਰਿਆ ਗਿਆ ਸੀ।
ਹੂੰ
ਤੇ ਇਹ ਠੀਕ ਹੈ, ਮੇਰੇ ਖਿਆਲ ਹੈ ਵੀ ਕੋਈ ਵੀ ਚੀਜ਼ ਜਿਹੜੀ ਹੈ ਜੇ ਉਹਦੀ ਇਵੈਲੂਏਸ਼ਨ ਤਾਂ ਹੋਣੀ ਚਾਹੀਦੀ ਹੈ, ਮੁਲਾਂਕਣ ਹੋਣਾ ਚਾਹੀਦਾ ਤੇ ਮੁਲਾਂਕਣ ਦਾ ਕੋਈ ਨਾ ਕੋਈ ਮਾਪਦੰਡ ਹੋਏਗਾ ਜਿਸ ਪੱਧਰ ਤੇ ਜਾ ਕੇ ਅਸੀਂ ਕਹਿੰਦੇ ਵੀ ਨਹੀਂ ਇਹ ਠੀਕ ਹੈ, ਇਹ ਅੱਗੇ ਜਾਏਗਾ, ਇਹ ਅਜੇ ਇੱਥੇ ਹੀ ਰਹੇਗਾ, ਹੋਰ ਥੋੜਾ ਤਿਆਰੀ ਕਰੇਗਾ।
ਹੂੰ
ਕੋਈ ਕੋਈ ਚੰਗੀ ਗੱਲ ਹੈ ਮੇਰੇ ਹਿਸਾਬ ਨਾਲ ਤਾਂ।
ਜੀ।
ਇਹਦਾ ਇੰਪੈਕਟ ਕਿਵੇਂ ਦੇਖਦੇ ਹੋ ਸਰ? ਕਿਉਂਕਿ ਪੰਜਵੀਂ ਤੇ ਅੱਠਵੀਂ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਇੰਪਲੀਮੈਂਟ ਹੋਏਗਾ, ਕਿ ਇਸ ਦਾ ਓਵਰਆਲ ਤੁਹਾਨੂੰ ਲੱਗਦਾ ਕਿ ਇੰਪੈਕਟ ਹੋਏਗਾ? ਦੇਖੋ, ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਬਹੁਤ ਸਾਰੀਆਂ ਥਾਵਾਂ ਤੋਂ ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਬੱਚਿਆਂ ਦੇ ਵਿੱਚ ਉਹ ਖੌਫ ਖਤਮ ਹੋ ਗਿਆ, ਡਰ ਖਤਮ ਹੋ ਗਿਆ। ਚਲੋ ਡਰ ਕੋਈ ਚੰਗੀ ਚੀਜ਼ ਵੀ ਨਹੀਂ, ਪਰ ਟੀਚਰਾਂ ਦੇ ਉੱਤੋਂ ਵੀ ਉਹ ਡਰ ਖਤਮ ਹੋ ਗਿਆ ਕਿ ਸਾਡਾ ਰਿਜ਼ਲਟ ਨਾ ਖਰਾਬ ਹੋਵੇ, ਸਾਡੀ ਕਲਾਸ 'ਚੋਂ ਸਾਰੇ ਬੱਚੇ ਪਾਸ ਹੋਣ, ਕਿ ਉਹ ਕਿਤੇ ਨਾ ਕਿਤੇ ਇੱਕ ਨੈਗੇਟਿਵ ਐਸਪੈਕਟ ਸੀ, ਇਸ ਕਰਕੇ ਡਿਸੀਜਨ ਲੈਣਾ ਪਿਆ। ਇਨਫੈਕਟ ਮੈਂ ਪਹਿਲਾਂ ਇਹ ਵੀ ਜਾਣਕਾਰੀ ਦੇ ਰਿਹਾ ਸੀ ਕਿ ਪੰਦਰਾਂ ਸੋਲਾਂ ਸਟੇਟਸ ਨੇ ਪੂਰੇ ਦੇਸ਼ ਦੇ ਵਿੱਚ ਜਿਹੜੇ ਆਲਰੇਡੀ ਇਸ No-Detention Policy ਨੂੰ ਖਤਮ ਕਰ ਚੁੱਕੇ ਨੇ।
ਹਾਂ, ਠੀਕ ਗੱਲ ਹੈ ਤੁਹਾਡੀ। ਮੈਂ ਤੁਹਾਨੂੰ ਦੱਸਿਆ, ਪੰਜਾਬ ਨੇ ਵੀ ਇਸ ਉੱਤੇ ਇਜਾਜ਼ਤ ਦੇ ਦਿੱਤੀ ਸੀ।
ਹੂੰ
ਇਹ ਗੱਲ ਇਹ ਹੈ, ਖੌਫ ਦਾ ਸਵਾਲ ਨਹੀਂ ਹੈ ਇਹਦੇ ਚ।
ਜੀ।
ਜਿਹੜਾ ਟੀਚਰ ਪੜ੍ਹਾਉਂਦਾ ਤਾਂ ਟੀਚਰ ਇੱਥੇ ਮੈਂ ਕਈ ਦਫਾ ਟੀਚਰ ਨੂੰ ਕਹਿਣਾ ਨਹੀਂ ਜੀ ਤਾਂ ਅੱਗੇ ਡਿਟੈਨ, ਮੈਂ ਕਿਹਾ ਜਦ ਡਿਟੈਂਸ਼ਨ ਨਹੀਂ ਸੀ ਉਦੋਂ ਕਿੰਨਾ ਪੜ੍ਹਾਉਂਦੇ ਸੀ। ਇਹਦੇ ਨਾਲ ਜੇ ਅਸੀਂ ਆਖੀਏ ਨਾ ਵੀ ਖੌਫ ਪੈਦਾ ਹੁੰਦਾ ਹੈ, ਕੋਈ ਖੌਫ ਨਹੀਂ ਪੈਦਾ ਹੁੰਦਾ।
ਜੀ।
ਇਹ ਸਵਾਲ ਇਹ ਹੈ ਵੀ ਜਿਹੜਾ ਬਹਾਨਾ ਸੀ ਕਿ ਜੀ ਇਹ ਤਾਂ ਅੱਗੇ ਉੱਦਾਂ ਹੀ ਜੇ ਚੜਾ ਦੇਣਾ ਫਿਰ ਪੜ੍ਹਾ ਕੇ ਕੀ ਲੈਣਾ, ਬਹਾਨਾ ਖਤਮ ਹੋਏਗਾ ਮੇਰੇ ਹਿਸਾਬ ਨਾਲ।
ਹੂੰ
ਖੌਫ ਦੇ ਨਾਲ ਤਾਂ ਖੌਫ ਤਾਂ ਹੋਰ ਬਥੇਰੇ ਨੇ। ਚਲੋ ਜੇ ਫੇਲ ਨਹੀਂ ਹੋਣਗੇ ਬੱਚੇ, ਜਿਹੜੇ ਉੱਤੇ ਫੇਲ ਹੁੰਦੇ ਨੇ ਉਹਨਾਂ ਦੀ ਕਿਹੜਾ ਕਿਸੇ ਦੀ ਕੋਈ ਟੀਚਰ ਨੂੰ ਕੁਛ ਕਹਿ ਦਿੱਤਾ ਜਾਂਦਾ।
ਜੀ।
ਅੱਠਵੀਂ ਤੋਂ ਬਾਅਦ ਤਾਂ ਫੇਲ ਹੁੰਦੀ ਨਾ ਬੱਚੇ, ਬਾਰ੍ਹਵੀਂ ਤੱਕ ਤਾਂ ਸਕੂਲ ਹੈਗੀ ਨੇ ਨਾ।
ਹੂੰ
ਸੋ ਇਸ ਕਰਕੇ ਖੌਫ ਨਹੀਂ ਹੈ, ਇਹ ਬੱਚੇ ਦਾ ਜ਼ਰੂਰ ਫਰਕ ਪੈਂਦਾ। ਬੱਚੇ ਨੂੰ ਜਦ ਤੁਸੀਂ ਡਿਟੇਨ ਕਰਦੇ ਹੋ ਤਾਂ ਉਹਦੇ ਮਨ ਦੇ ਉੱਤੇ ਅਸਰ ਤਾਂ ਪੈਂਦਾ ਵੀ ਮੈਂ ਫੇਲ ਹੋ ਗਿਆ, ਪਰ ਕਿਉਂਕਿ ਉਹਦੇ ਨਾਲ ਇਹ ਕਰੀ ਤਾਂ ਚੰਗੇ ਵਾਸਤੇ ਸੀ, ਪਰ ਕਈ ਪਾਲਿਸੀਆਂ ਕਈ ਨੀਤੀਆਂ ਜੇ ਚੰਗਾ ਸਾਬਤ ਨਾ ਹੋਣ, ਜਿਸ ਸੰਦਰਭ ਚ ਕਰੀ ਜਾਂਦੇ ਉਸ ਸੰਦਰਭ ਚ ਲਾਗੂ ਨਾ ਹੋਣ, ਤੇ ਫਿਰ ਔਖਾ ਹੁੰਦਾ, ਕਿਉਂਕਿ ਕੰਟੀਨਿਊਸ ਕੰਪਰੀਹੈਂਸਿਵ ਇਵੈਲੂਏਸ਼ਨ ਚੱਲ ਹੀ ਨਹੀਂ ਪਾਈ।
ਹੂੰ ਹੂੰ ਜੀ
ਇਸ ਕਰਕੇ ਸੂਬਿਆਂ ਨੇ ਬਹੁਤਿਆਂ ਨੇ ਇਸ ਨੂੰ ਬੰਦ ਕਰਨ ਵਾਸਤੇ ਸਿਫਾਰਿਸ਼ ਕੀਤੀ ਸੀ। ਔਰ ਟੀਚਰਾਂ ਕੋਲੇ ਕਿਉਂਕਿ ਓਵਰਆਲ ਪੜ੍ਹਾਉਣ ਦਾ ਹਾਲ ਪੰਜਾਬ 'ਚ ਸ਼ਾਇਦ ਮੈਂ ਕਈ ਵਾਰੀ ਕਿਹਾ ਹੈ, ਤੁਹਾਨੂੰ ਦੱਸਦਾ, ਪਿੱਛੇ ਵੈਲਿਊਏਸ਼ਨ ਹੋਈਆਂ ਨੇ ਜਿਹਦੇ ਵਿੱਚ ਅੱਠਵੀਂ ਦੇ ਜਿਹੜੇ ਬੱਚੇ ਨੇ, ਅੱਠਵੀਂ ਦੇ ਪਚਵੰਜਾ ਪਰਸੈਂਟ ਬੱਚਿਆਂ ਨੂੰ ਜੇ ਅਸੀਂ ਕਹੀਏ ਸੱਤ ਸੌ ਬੱਤੀ ਨੂੰ ਪੰਜ ਤੇ ਤਕਸੀਮ ਕਰਕੇ ਬਕਾਇਆ ਕਰਦੇ ਤਾਂ ਆਉਂਦਾ ਨਹੀਂ ਹੈ।
ਹੂੰ ਜੀ ਹੂੰ ਹੂੰ
ਸਾਢੇ ਸਤਾਰਾਂ ਪਰਸੈਂਟ ਅੱਠਵੀਂ ਦੇ ਬੱਚਿਆਂ ਨੂੰ ਦੂਜੀ ਦੀ ਪੰਜਾਬੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ। ਔਰ ਉਹਦੇ ਚ ਉਹਨਾਂ ਦਾ ਵੱਡਾ ਬਹਾਨਾ ਸੀ ਕਿ ਜੀ ਇਹ ਤਾਂ ਥੱਲੇ ਨਹੀਂ ਪੜ੍ਹਾਉਂਦੇ, ਅਸੀਂ ਉੱਤੇ ਫਿਰ ਉਹ ਏਦਾਂ ਹੀ ਚੱਲੀ ਜਾਂਦੇ ਨੇ, ਉਹਨੂੰ ਨਹੀਂ ਆਉਂਦਾ।
ਹੂੰ
ਹੁਣ ਘੱਟੋ ਘੱਟ ਉਹ ਜਿਹੜਾ ਸੀ ਕਹਿਣ ਦਾ ਤਰੀਕਾ ਉਹ ਤਾਂ ਹੋਏਗਾ ਨਾ ਖਤਮ। ਜੇ ਕੋਈ ਨਹੀਂ ਪੜ੍ਹਾਏਗਾ ਤਾਂ ਘੱਟੋ ਘੱਟ ਇਹ ਤਾਂ ਮੰਨਣਾ ਪਊਗਾ।
ਹੂੰ
ਹੁਣ ਤਾਂ ਹੁਣ ਤੱਕ ਤਾਂ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ।
ਜੀ।
ਸੋ ਇਸ ਕਰਕੇ ਮੈਨੂੰ ਕੋਈ ਇਹ ਕੋਈ ਨੈਗੇਟਿਵ ਨਹੀਂ ਲੱਗਦਾ ਇਹਨਾਂ ਦਾ।
ਤੇ ਇੰਪਲੀਮੈਂਟ ਕਰਨ ਦਾ ਮੈਂ ਜ਼ਿਕਰ ਕਰਾਂ ਸਰ, ਕਿ ਤੁਹਾਨੂੰ ਲੱਗਦਾ ਕਿ ਇਸ ਨੂੰ ਇੰਪਲੀਮੈਂਟ ਕਰਨ ਦੇ ਲਈ ਟਾਈਮ ਦੇਣਾ ਚਾਹੀਦਾ ਜਾਂ ਜਿਹੜਾ ਇਹ ਸੈਸ਼ਨ ਚੱਲ ਰਿਹਾ ਇਸ ਤੋਂ ਹੀ ਇੰਪਲੀਮੈਂਟ ਕਰ ਦੇਣਾ ਚਾਹੀਦਾ?
ਨਹੀਂ, ਇਹ ਸੈਸ਼ਨ ਦੇ ਉੱਤੇ ਤਾਂ ਖੈਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਸੈਸ਼ਨ ਦੇ ਵਿੱਚ ਇਹ ਹੈ ਕਿ ਉਹ ਜਿਹੜਾ ਬੱਚਾ ਉਹਨੂੰ ਪਤਾ ਨਹੀਂ ਸੀ ਕਿ ਵੀ ਮੈਂ ਮੈਨੂੰ ਡਿਟੇਨ ਵੀ ਕਰਿਆ ਜਾਏਗਾ, ਤੇ ਟੀਚਰ ਵੀ ਕਹਿ ਸਕਦਾ ਉਹਨਾਂ ਦੇ ਉੱਤੇ ਕੱਲ੍ਹ ਨੂੰ ਕੋਈ ਕੁਛ ਕਹੇ।
ਹੂੰ
ਇਹ ਇੰਨਾ ਕੋਈ ਤਿੰਨ ਮਹੀਨਾ ਦਾ ਜਿੱਥੇ ਇੰਨੇ ਸਾਲਾਂ ਤੋਂ ਚੱਲਦਾ ਸੀ, ਇਹ ਸੈਸ਼ਨ ਤੋਂ ਤਾਂ ਵੈਸੇ ਹੀ ਨਹੀਂ ਲਾਗੂ ਕਰਨਾ ਚਾਹੀਦਾ। ਇਹ ਜਿਹੇ ਫੈਸਲੇ ਐਂਡ ਤੇ ਆ ਕੇ ਕਰਨੇ ਵੈਸੇ ਹੀ ਅਕਾਦਮਿਕ ਦੇ ਵਿੱਚ ਚੰਗੇ ਨਹੀਂ ਹੁੰਦੇ।
ਹੂੰ
ਇਹਨੂੰ ਅਗਲਾ ਸੈਸ਼ਨ ਹੈ ਜਿਹੜਾ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਾ ਹੈ, ਦਸੰਬਰ ਖਤਮ ਹੋ ਗਿਆ, ਸੋ ਇਸ ਵੇਲੇ ਕਰਨ ਦਾ ਕੋਈ ਮਤਲਬ ਨਹੀਂ ਹੈ ਇਹਨੂੰ ਇਸ ਤਰ੍ਹਾਂ ਹੁਣ ਸੈਸ਼ਨ ਤੋਂ ਲਾਗੂ ਕਰਨਾ ਹੈ ਪਾਲਿਸੀ ਦੇ ਤੌਰ ਤੇ ਠੀਕ।
ਜੀ, ਹੂੰ ਹੂੰ ਠੀਕ ਹੈ, ਮੈਂ ਇੱਕ ਆਖਰੀ ਸਵਾਲ ਸਰ, ਤੁਹਾਨੂੰ ਲੱਗਦਾ ਜੋ ਤੁਸੀਂ ਜ਼ਿਕਰ ਕੀਤਾ ਕਿ ਬੱਚਿਆਂ ਦੇ ਉੱਤੇ ਬੁਰਾ ਪ੍ਰਭਾਵ ਜਾਂਦਾ ਹੈ ਜਾਂ ਪੈਂਦਾ ਹੈ ਜਦੋਂ ਫੇਲ ਵਾਲਾ ਸ਼ਬਦ ਉਹ ਪੜ੍ਹਦੇ ਨੇ ਖੁਦ ਦੇ ਲਈ, ਕਿਉਂਕਿ ਬੱਚੇ ਹਰ ਇੱਕ ਤਰੀਕੇ ਦੇ ਹੁੰਦੇ ਨੇ, ਆਪਾਂ ਅੱਗੇ ਵੀ ਕਈ ਵਾਰ ਗੱਲ ਕਰਦੇ ਰਹੇ ਹਾਂ, ਕਿ ਪੈਰਲਲ ਕੋਈ ਕਾਉਂਸਲਿੰਗ ਵਾਲੇ ਪਾਰਟ ਦੇ ਉੱਤੇ ਵੀ ਕੰਮ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਬੱਚਿਆਂ ਨੂੰ ਕਲੀਅਰ ਹੋਵੇ ਕਿ ਐਗਜ਼ੈਕਟਲੀ ਉਹਨਾਂ ਨੇ ਕਰਨਾ ਕੀ ਹੈ, ਉਹ ਪਾਸ ਫੇਲ ਦੇ ਪਿੱਛੇ ਨਾ ਭੱਜਦੇ ਰਹਿਣ?
ਨਹੀਂ, ਉਹ ਤਾਂ ਜਿਹੜਾ ਪਾਸ ਫੇਲ ਦਾ ਤਾਂ ਜੇ ਅੱਗੇ ਵੀ ਕਰੀ ਜਾਂਦੇ ਸੀ ਤਾਂ ਵੀ ਇਹੀ ਹਾਲ ਸੀ। ਮੈਨੂੰ ਇਹ ਲੱਗਦਾ ਜਿਹੜੀ ਕਾਉਂਸਲਿੰਗ ਹੈ ਉਹ ਤਾਂ ਟੀਚਰਾਂ ਦੀ ਕਰਨੀ ਜ਼ਰੂਰੀ ਹੈ।
ਹੂੰ
ਬੱਚਿਆਂ ਨੂੰ ਤਾਂ ਬੱਚਾ ਤਾਂ ਮਿਹਨਤ, ਅਸੀਂ ਵੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਸੀ। ਸਵਾਲ ਇਹ ਹੈ ਵੀ ਜਿਹੜੇ ਟੀਚਰ ਜਿੰਨਾ ਵਧੀਆ ਟੀਚਰ ਹੈ ਓਨਾ ਵਧੀਆ ਬੱਚੇ ਨੂੰ ਤਿਆਰ ਕਰਦਾ ਉਹ।
ਹੂੰ
ਉਹਦੇ ਵਿੱਚ ਜਿਹੜੀ ਅਸਫਲਤਾ ਹੈ ਉਹਨੂੰ ਝੱਲਣ ਦਾ ਤਰੀਕਾ ਸਮਝਣਾ, ਉਹਦੇ ਵਿੱਚ ਮਨ ਨਾ ਹਾਰਨਾ, ਸਫਲਤਾ ਦੇ ਵਿੱਚ ਹੰਕਾਰ ਚ ਨਾ ਆਉਣਾ, ਇਹ ਦੋਨੇ ਚੀਜ਼ਾਂ, ਦਰਜਾ ਬੰਦੀ ਦੇਖਣੀ, ਕੌਣ ਬੱਚਾ ਹੁਸ਼ਿਆਰ ਹੈ, ਕਿਹਦੇ ਵੱਧ ਨੰਬਰ ਨੇ, ਕਿਹਦੇ ਘੱਟ ਨੇ।
ਹੂੰ
ਵੱਧ ਘੱਟ ਨੰਬਰ ਦਾ ਤਾਂ ਪਹਿਲਾਂ ਵੀ ਸੀ, ਡਿਟੇਨ ਹੀ ਨਹੀਂ ਨਾ ਕਰਦੇ ਸੀ। ਵੱਧ ਘੱਟ ਨੰਬਰ ਦਾ ਤਾਂ ਕੁਐਸਚਨ ਆ ਹੀ ਰਿਹਾ ਸੀ ਇਮਤਿਹਾਨ 'ਚ ਵੀ, ਇਹ ਤਾਂ ਹੈ ਨਹੀਂ ਸੀ ਵੀ ਇਮਤਿਹਾਨ ਨਾ ਲਓ ਤੇ ਉਦਾਂ ਹੀ ਅੱਗੇ ਤੋਰ ਦਿਓ। ਸੋ ਇਸ ਕਰਕੇ ਉਹਦੇ 'ਚ ਤਾਂ ਖੁੱਲ੍ਹ ਦੇਤੀ ਸੀ। ਸੋ ਮੈਨੂੰ ਲੱਗਦਾ ਹੈ ਵੀ ਠੀਕ ਗੱਲ ਹੈ ਤੁਹਾਡੀ ਵੀ ਇਹਦੇ 'ਚ ਥੋੜ੍ਹਾ ਜਿਹਾ ਬੱਚਿਆਂ ਨੂੰ ਕਾਉਂਸਲਿੰਗ ਟੀਚਰਾਂ ਨਾਲ ਹੀ ਕਰਨੀ ਚਾਹੀਦੀ, ਹੋਰ ਕੋਈ ਨਵੇਂ ਕਾਉਂਸਲਰ ਦੀ ਲੋੜ ਨਹੀਂ ਹੁੰਦੀ, ਟੀਚਰ ਆਪਣੇ ਆਪ 'ਚ ਹੀ ਕਾਉਂਸਲਰ ਹੈ।
ਠੀਕ ਹੈ। ਹੂੰ ਬਿਲਕੁਲ। ਚਲੋ ਮੈਂ ਮੈਂ ਇੱਕ ਇੱਕ ਹੋਰ ਚੀਜ਼ ਤੁਹਾਨੂੰ ਐਡ ਕਰ ਦਵਾਂ, ਕਿਉਂਕਿ ਜੋ ਜਾਣਕਾਰੀ ਸਾਡੇ ਕੋਲ ਹੈ ਕਿ ਜਿਹੜਾ ਡਿਸੀਜਨ ਲਿਆ ਗਿਆ, ਜਿਹੜੇ ਸੈਂਟਰ ਦੇ ਅਧੀਨ ਆਉਂਦੇ ਨੇ ਸਕੂਲ, ਜਿਵੇਂ ਕੇਵੀ ਕੇਂਦਰ ਵਿਦਿਆਲੇ ਹੈਗਾ, ਸੈਨਿਕ ਸਕੂਲ ਹੈਗੇ ਨੇ, ਉਹ ਕਰੀਬ ਤਿੰਨ ਹਜ਼ਾਰ ਦੇ ਨੇੜੇ ਸਕੂਲ ਨੇ, ਉਹਨਾਂ ਦੇ ਉੱਤੇ ਇੰਪਲੀਮੈਂਟ ਹੋ ਰਿਹਾ ਹੈ।
ਮੈਂ ਸਮਝ ਗਿਆ, ਹਾਂ, ਨਵੋਦਿਆ ਵਿਦਿਆਲਿਆ ਕਰਦੇ
ਤਾਂ ਲੱਗਦਾ ਕਿ ਜਿਹੜੀਆਂ ਸਟੇਟਾਂ ਨੇ ਹੁਣ ਤੱਕ No-Detention Policy ਰੱਦ ਨਹੀਂ ਕੀਤੀ, ਉਹਨਾਂ ਨੂੰ ਇਸ ਦੇ ਉੱਤੇ ਵਿਚਾਰ ਕਰ ਲੈਣਾ ਚਾਹੀਦਾ ਕਿ ਸੈਂਟਰ ਨੇ ਵੀ ਕਹਿ ਦਿੱਤਾ, ਹੁਣ ਤੁਸੀਂ ਵੀ ਉਸ ਦੇ ਉੱਤੇ ਇੰਪਲੀਮੈਂਟੇਸ਼ਨ ਤੇ ਚਲੇ ਜਾਓ।
ਜੀ। ਨਹੀਂ, ਉਹ ਸਟੇਟਾਂ ਨੂੰ ਵੈਸੇ ਹੀ ਰੱਦ ਕਰ ਦੇਣੀ ਚਾਹੀਦੀ ਹੈ। ਹੁਣ ਪਹਿਲਾਂ ਉਹਨਾਂ ਨੇ ਇਹ ਕਹਿਤਾ ਸੀ ਤੁਸੀਂ ਮਰਜ਼ੀ ਕਰੋ, ਹੁਣ ਜਦ ਕੇਂਦਰ ਨੇ ਆਪਦੇ ਸਕੂਲਾਂ 'ਚ ਲਾਗੂ ਕਰਤੀ, ਕਿਉਂਕਿ ਐਕਟ ਹੀ ਕੇਂਦਰ ਦਾ, ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਆ ਉਹ ਕੇਂਦਰ ਦਾ ਐਕਟ ਹੈ, ਉਹ ਕੋਈ ਸੂਬਿਆਂ ਦਾ ਐਕਟ ਨਹੀਂ ਹੈ।
ਹੂੰ ਹੂੰ
ਉਹਦੇ ਵਿੱਚ ਹੀ ਨੋ ਡਿਟੈਂਸ਼ਨ ਦੀ ਪਾਲਿਸੀ ਸੀਗੀ ਤੇ ਉਸੇ ਨੂੰ ਹੀ ਸੂਬਿਆਂ ਨੇ ਲਾਗੂ ਕਰ ਸੀ।
ਠੀਕ ਹੈ।
ਹੁਣ ਤਾਂ ਸੂਬੇ ਨੂੰ ਵੈਸੇ ਹੀ ਲਾਗੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਕੇਂਦਰ ਨੇ ਕਰਤਾ ਆਪਦੇ ਸਕੂਲਾਂ ਤੇ।
ਹੂੰ
ਕੇਂਦਰ ਨੇ ਵੈਸੇ ਮੈਂ ਕਹਾਂਗਾ ਵੀ ਕੇਂਦਰ ਨੇ ਆਪਦੇ ਆਰਟੀ ਐਕਟ ਦੇ ਵਿੱਚ ਹੀ ਅਮੈਂਡਮੈਂਟ ਕਰ ਦੇਣੀ ਚਾਹੀਦੀ ਸੀ, ਇਹਦੀ ਬਜਾਏ ਕਿ ਆਪਾਂ ਕਹਿ ਦੋ ਵੀ ਆਪਾਂ ਆਪਦੇ ਸਕੂਲਾਂ ਤੇ ਲਾਗੂ ਕਰਦੇ ਹਾਂ।
ਹੂੰ ਹੂੰ ਚਲੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇ। ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇੱਕ ਅਹਿਮ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਕੇਂਦਰ ਦੇ ਸਿੱਖਿਆ ਮੰਤਰਾਲੇ ਦੇ ਵੱਲੋਂ ਇਹ ਡਿਸੀਜਨ ਲਿਆ ਗਿਆ ਹੈ। ਇਸ ਦੇ ਵਿੱਚ ਇਹ ਹੈ ਕਿ ਪੰਜਵੀਂ ਤੇ ਅੱਠਵੀਂ ਜਮਾਤ ਦੇ ਜਿਹੜੇ ਬੱਚੇ ਨੇ, ਜਿਹੜੇ ਕਲਾਸ ਦੇ ਵਿੱਚ ਪੜ੍ਹਦੇ ਨੇ ਫਿਫਥ ਸਟੈਂਡਰਡ ਜਾਂ ਏਟਥ ਸਟੈਂਡਰਡ ਦੇ ਵਿੱਚ, ਉਹਨਾਂ ਦੇ ਉੱਤੇ ਹੁਣ ਤੱਕ ਇਹ ਰੂਲ ਇੰਪਲੀਮੈਂਟ ਹੁੰਦਾ ਸੀ ਕਿ ਕੋਈ ਵੀ ਬੱਚਾ ਫੇਲ ਨਹੀਂ ਕੀਤਾ ਜਾਏਗਾ। ਕੋਈ ਐਵੇਂ ਨਹੀਂ ਹੋਏਗਾ ਕਿ ਜਿਹੜਾ ਦੋ ਹਜ਼ਾਰ ਚੌਵੀ ਪੱਚੀ ਦੇ ਸੈਸ਼ਨ ਦੇ ਦੌਰਾਨ ਪੰਜਵੀਂ ਜਮਾਤ ਦੇ ਵਿੱਚ ਪੜ੍ਹਦਾ ਤਾਂ ਅਗਲੇ ਸਾਲ ਪੰਜਵੀਂ 'ਚ ਹੀ ਹੋਏਗਾ, ਜੇ ਫੇਲ ਹੋ ਗਿਆ ਤਾਂ ਉਹ ਅਗਲੇ ਸਾਲ ਛੇਵੀਂ 'ਚ ਹੋਏਗਾ ਆਟੋਮੈਟਿਕਲੀ, ਉਹ ਉਸ ਦੇ ਨੰਬਰ ਮੈਟਰ ਨਹੀਂ ਕਰਦੇ ਸੀ। ਪਰ ਹੁਣ No-Detention Policy ਨੂੰ ਖਤਮ ਕਰਨ ਦਾ ਡਿਸੀਜਨ ਲਿਆ ਗਿਆ ਸੈਂਟਰ ਦੀ ਸਰਕਾਰ ਦੇ ਵੱਲੋਂ, ਔਰ ਕਾਬਲੇ ਗੌਰ ਹੈ ਕਿ ਇਹ ਵੀ ਡਿਸੀਜਨ ਜਾਂ ਕਹੀਏ ਕਿ ਫਿਲਹਾਲ ਜਿਹੜੇ ਆਦੇਸ਼ ਨੇ ਉਹ ਲਏ ਗਏ ਨੇ ਜਿਹੜੇ ਸੈਂਟਰ ਦੇ ਅਧੀਨ ਆਉਂਦੇ ਸਕੂਲ ਨੇ, ਜਿਵੇਂ ਕਿ ਕੇਂਦਰ ਵਿਦਿਆਲੇ ਹੈ, ਸੈਨਿਕ ਸਕੂਲ ਨੇ ਜਾਂ ਹੋਰ ਜਿਹੜੇ ਅਦਾਰੇ ਸੈਂਟਰ ਦੇ ਅੰਡਰ ਆਉਂਦੇ ਨੇ, ਤਾਂ ਉਹਨਾਂ ਦੇ ਉੱਤੇ ਇੰਪਲੀਮੈਂਟ ਕਰਨ ਨੂੰ ਕਿਹਾ ਗਿਆ। ਪਰ ਇਹ ਵੀ ਜਾਣਕਾਰ ਕਹਿ ਰਹੇ ਨੇ ਕਿ ਜੇਕਰ ਸੈਂਟਰ ਨੇ ਡਿਸਾਈਡ ਕਰ ਹੀ ਲਿਆ ਔਰ ਆਪਣੇ ਸਕੂਲਾਂ ਦੇ ਉੱਤੇ ਇੰਪਲੀਮੈਂਟ ਕਰ ਦਿੱਤਾ, ਤਾਂ ਫਿਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਟੇਟ ਗਵਰਨਮੈਂਟਸ ਨੂੰ ਜਿੱਥੇ ਜਿੱਥੇ ਡਿਟੈਂਸ਼ਨ ਪਾਲਿਸੀ ਹੁਣ ਵੀ ਜਾਰੀ ਹੈ, ਉੱਥੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ। ਜੋ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਉਹੀ ਡਾਕਟਰ ਸਾਹਿਬ ਵੀ ਜ਼ਿਕਰ ਕਰ ਗਏ ਕਿ ਤੁਸੀਂ ਸੱਤਵੀਂ ਅੱਠਵੀਂ ਦੇ ਬੱਚੇ ਨੂੰ ਜੇਕਰ ਅੱਜਕੱਲ ਸੈਕੰਡ ਜਾਂ ਥਰਡ ਕਲਾਸ ਦੀ ਕੋਈ ਪੰਜਾਬੀ ਦੀ, ਹਿੰਦੀ ਦੀ ਕਿਤਾਬ ਦੇ ਦਿਓ, ਤਾਂ ਉਹ ਸਿੱਧੇ ਲਾਈਨਾਂ ਨਹੀਂ ਪੜ੍ਹ ਪਾਉਂਦਾ। ਤੁਹਾਡੇ ਘਰ ਅਖਬਾਰ ਆਂਦਾ ਹੈ, ਬੱਚਾ ਉਸ ਅਖਬਾਰ ਨੂੰ ਨਹੀਂ ਪੜ੍ਹ ਪਾ ਰਿਹਾ। ਹੋ ਸਕਦਾ ਬਹੁਤ ਸਾਰੇ ਬੱਚੇ ਪੜ੍ਹ ਵੀ ਪਾ ਰਹੇ ਹੋਣ, ਪਰ ਇੱਕ ਇੱਕ ਲਾਰਜ ਨੰਬਰ ਹੈ ਅਜਿਹਾ ਜਿਹੜੇ ਬੱਚੇ ਸਿੱਧੀ ਕਿਤਾਬ ਨਹੀਂ ਪੜ੍ਹ ਪਾ ਰਹੇ। ਜਿਵੇਂ ਉਹਨਾਂ ਨੇ ਜ਼ਿਕਰ ਕਰ ਦਿੱਤਾ ਕਿ ਤੁਸੀਂ ਇੱਕ ਡਿਵਾਈਡ ਕਰਨ ਦੇ ਲਈ ਇੱਕ ਬਹੁਤ ਛੋਟੀ ਜਿਹੀ ਫਿਗਰ ਕੋਈ ਦੇ ਦਿਓ ਸੱਤਵੀਂ ਅੱਠਵੀਂ ਦੇ ਬੱਚੇ ਨੂੰ, ਸ਼ਾਇਦ ਉਹ ਵੀ ਨਾ ਕਰ ਸਕੇ। ਇਸ ਤਰੀਕੇ ਨਾਲ ਵੀ ਬੱਚੇ ਹੈਗੇ ਨੇ। ਤਾਂ ਕੀ ਵਾਕਈ ਇਹ ਨੋ ਡਿਟੈਂਸ਼ਨ ਜਿਹੜੀ ਪਾਲਿਸੀ ਸੀ, ਉਸ ਦੀ ਵਜ੍ਹਾ ਦੇ ਨਾਲ ਮਾਨਸਿਕ ਤੌਰ ਦੇ ਉੱਤੇ ਗਰੋਥ ਜਿਹੜੀ ਹੈ ਬੱਚਿਆਂ ਦੀ ਉਹ ਨਹੀਂ ਹੋ ਪਾ ਰਹੀ ਸੀ? ਕਿਉਂਕਿ ਕੰਪੀਟੀਟਿਵ ਜ਼ਮਾਨੇ ਦੇ ਵਿੱਚ ਜਾ ਕੇ ਟੈਂਥ ਟਵੈਲਥ ਦੇ ਵਿੱਚ ਤਾਂ ਫਿਰ ਬੱਚਿਆਂ ਨੂੰ ਪੂਰਾ ਕੰਪੀਟੀਸ਼ਨ ਝੱਲਣਾ ਪੈਂਦਾ, ਔਰ ਜਿਹੜੇ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, ਜਿਹੜੇ ਬੱਚੇ ਕੋਈ ਐਮਬੀਬੀਐਸ ਵਾਲੇ ਪਾਸੇ ਜਾਣਾ ਚਾਹੁੰਦਾ ਹੈ, ਕੋਈ ਸੀਏ ਬਣਨਾ ਚਾਹੁੰਦਾ ਹੈ, ਕੋਈ ਹੋਰ ਕਿਸੇ ਫੀਲਡ 'ਚ ਜਾਣਾ ਚਾਹੁੰਦਾ, ਤਾਂ ਟੈਸਟ ਕਲੀਅਰ ਕਰਨੇ ਪੈਂਦੇ ਨੇ। ਕੋਈ ਜੇਈ ਦਾ ਐਗਜ਼ਾਮ ਦੇਣਾ ਚਾਹੁੰਦਾ, ਤਾਂ ਉਹਨਾਂ ਦੇ ਲਈ ਇੱਕ ਚੁਣੌਤੀ ਜ਼ਰੂਰ ਹੋ ਜਾਂਦੀ।